ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਮਿੱਤਰੋ, ਅੱਜ ਆਪਾਂ ਕਾਫੀ ਦਿਨਾਂ ਬਾਅਦ ਵੀਡੀਓ ਲੈ ਕੇ ਆਏ ਹਾਂ। ਵਿਹਲੇ ਅੱਜ ਹੋਏ ਹਾਂ ਆਪਾਂ ਅੱਜ, ਕਿਉਂਕਿ ਪਹਿਲਾਂ ਗਰਮੀ ਬਹੁਤ ਹੋ ਗਈ ਸੀ ਵਿੱਚ ਦੀ, ਤਾਂ ਆਪਾਂ ਇਹਨਾਂ ਵਾਸਤੇ ਪ੍ਰਬੰਧ ਕੀਤਾ। ਆਹ ਲਿਆ ਕੇ ਲਾਇਆ ਵਿੱਚ ਇਹਦੇ ਪਾਣੀ ਡਿੱਗਦਾ ਇਹਦੇ 'ਤੇ, ਤਾਂ ਕਰਕੇ ਤੂਲ ਬਸ ਦਿਨ ਲੰਘ ਗਏ। ਮੁੜ ਕੇ ਆਪਾਂ ਮਿੱਤਰੋ ਜਿਹੜੀ ਆਪਣੇ ਆਉਂਦੀ ਸੀ ਪਹਿਲਾਂ ਟੂਟੀ ਦਾ ਪਾਣੀ ਆਉਂਦਾ ਸੀਗਾ, ਉਹ ਆਪਣੀ ਟੈਂਕੀ 'ਚ ਹੋ ਜਾਂਦਾ ਸੀ ਤੱਤਾ। ਫਿਰ ਆਪਾਂ ਮੱਛੀ ਮੋਟਰ ਲਵਾਉਣ ਲੱਗ ਗਏ, ਦੋ ਦਿਨ ਉੱਧਰ ਟੱਪ ਗਏ ਬਸ। ਅਤੇ ਅੱਜ ਆਪਾਂ ਟਾਈਮ ਕੱਢਿਆ, ਆਹ ਹਾਲੇ ਉਵੇਂ ਖਿਲਰਿਆ ਪਿਆ, ਕਰੋ ਚੈੱਕ। ਬਾਕੀ ਵਾਲੇ ਅੰਦਰ ਹੀ ਖੜ੍ਹੇ ਆ। ਦੋ ਚਾਰ ਦਿਨ ਇਹਨਾਂ ਨੂੰ ਵੀ ਨਹੀਂ ਛੱਡਿਆ ਗਿਆ, ਕਿਉਂਕਿ ਸਮਾਨ ਸਮੂਨ ਅੱਜ ਹੀ ਲੈ ਗਏ ਚੱਕ ਕੇ ਉਹ ਆਪਦਾ ਮੱਛੀ ਮੋਟਰ ਵਾਲੇ। ਪਾਣੀ ਵੱਲੋਂ ਬਹੁਤ ਤੰਗ ਸੀ। ਬਰਫ਼ ਦੇ ਡੋਂਗੇ ਪਾ ਕੇ ਪਹਿਲਾਂ ਤਾਂ ਟੈਂਪਰੇਚਰ ਸੈੱਟ ਕਰਨਾ ਪੈਂਦਾ ਸੀ ਪਾਣੀ ਦਾ, ਫਿਰ ਧਰਨਾ ਪੈਂਦਾ ਸੀ ਇਹਨਾਂ ਨੂੰ। ਹੁਣ ਵਧੀਆ ਤਾਜ਼ਾ ਪਾਣੀ ਆਉਂਦਾ ਆਪਣੇ ਕੋਲੇ, ਤਾਜ਼ਾ ਪਾਣੀ ਵਧੀਆ ਰਹਿੰਦਾ, ਨਾਲੇ ਤਾਂ ਠੰਡਾ ਹੁੰਦਾ ਅਤੇ ਨਾਲੇ ਆਪ ਨੂੰ ਸਖਿਆਈ ਹੈ। ਪਹਿਲਾਂ ਬਾਹਲਾ ਕੁਛ ਕਰਨਾ ਪੈਂਦਾ ਸੀ। ਦਿਨ 'ਚ ਚਾਰ ਵਾਰੀ ਪਾਣੀ ਧਰਦਾ ਅਤੇ ਘੱਟੋ ਘੱਟ ਅੱਧਾ ਘੰਟਾ ਪਹਿਲਾਂ ਮੈਨੂੰ ਡੋਂਗੇ ਡੂੰਘੇ ਇਕੱਠੇ ਕਰਦੇ ਲੱਗ ਜਾਂਦੇ ਸੀ। ਤਾਂ ਹੀ ਫਿਰ ਆਪਾਂ ਮੋਟਰ ਦਾ ਇੰਤਜ਼ਾਮ ਕੀਤਾ, ਕਿਉਂਕਿ ਸਰਨਾ ਹੈ ਨਹੀਂ ਸੀ। ਬਾਕੀ ਇਹਦੇ 'ਤੇ ਆਪਣਾ ਵੀ ਹੁਣ ਤਾਂ ਚੱਲ ਠੰਡ ਆ, ਇਹ ਛੱਡਿਆ ਨਹੀਂ ਆਪਾਂ ਜੁਗਾੜ ਜਿਹਾ ਵੀ ਇਹਦੇ 'ਤੇ ਵੀ ਹੁਣ ਮੰਨ ਲਓ ਸਾਰਾ ਦਿਨ ਪਾਣੀ ਡੁੱਲੀ ਜਾਂਦਾ ਸੀਗਾ ਅਤੇ ਟੂਟੀ ਦਾ ਪਾਣੀ ਆਪਣੇ ਵਾਟਰ ਵਾਸ ਵਾਲੇ ਦਾ ਉਨਾ ਪਾਣੀ ਨਹੀਂ ਪੂਰਾ ਪੈਂਦਾ ਸੀਗਾ, ਤਾਂ ਕਰਕੇ ਇੰਤਜ਼ਾਮ ਕਰਨਾ ਪਿਆ। ਕੁਛ ਆਪਣੇ ਕੁੱਤੀ ਬਿਮਾਰ ਹੋ ਗਈ ਸੀ, ਉੱਧਰ ਉਹਦਾ ਇਲਾਜ ਚੱਲਿਆ ਦੋ ਤਿੰਨ ਦਿਨ। ਆਪਣੇ ਜਾਨਵਰ ਮਿੱਤਰੋ ਹੋ ਗਏ, ਇਹ ਤੁਹਾਨੂੰ ਹਿਸਾਬ ਕਿਤਾਬ ਲਾ ਕੇ ਆਪਾਂ ਡਿਸਕ੍ਰਿਪਸ਼ਨ 'ਚ ਲਿਖਾਂਗੇ, ਕਿਉਂਕਿ ਹੁਣ ਵੀ ਖੇਤੋਂ ਹੀ ਆਇਆ ਮੈਂ, ਉਲਝਿਆ ਪਿਆ ਸੀ ਕੰਮ, ਚੱਲ ਮੈਂ ਕਿਹਾ ਵੀਡੀਓ ਬਣਾ ਲਈਏ। ਬਾਕੀ ਆਪਣੇ ਹੁਣ ਜਾਨਵਰ ਪੂਰੇ ਜਮਾਂ ਓਕੇ ਆ, ਛਿੱਕਾਂ ਛੁੱਕਾਂ ਮਾਰਨੋਂ ਆਪਾਂ ਹਟਾ ਤੀ ਅਤੇ ਬਸ ਹੁਣ ਮਾੜਾ ਜਿਹਾ ਛੱਡਣ ਦਾ ਟਾਈਮ ਨਹੀਂ ਲੱਗਦਾ ਹੁਣ। ਜੇ ਡੇਲੀ ਵਾਂਗੂ ਐਂ ਛੱਡਿਆ ਜਾਵੇ ਬਾਹਰ ਤਾਂ ਬਾਹਲਾ ਵਧੀਆ। ਚਲੋ ਹੁਣ ਆਪਾਂ ਟਾਈਮ ਕੱਢਿਆ ਕਰਾਂਗੇ, ਕੋਸ਼ਿਸ਼ ਕਰਿਆ ਕਰਾਂਗੇ ਛੱਡਿਆ ਕਰੀਏ ਇਹਨਾਂ ਨੂੰ ਬਾਹਰ। ਬਾਕੀ ਆਪਣੇ ਕੁਛ ਕੁ ਜਾਨਵਰ ਤਾਂ ਅੰਦਰ ਹੀ ਰਹਿੰਦੇ ਆ, ਆਉਂਦੇ ਨਹੀਂ ਬਾਹਰ, ਡਰਦੇ ਆ। ਜੇ ਉਹ ਆ ਵੀ ਜਾਣ ਦੂਜੇ, ਉਹ ਡਰਾ ਕੇ ਸਾਰਿਆਂ ਨੂੰ ਅੰਦਰ ਵਾੜ ਦਿੰਦੇ ਆ।
ਇਹ ਵੀ ਲਾਲਚ ਦੇ ਕੇ ਸਾਡੇ ਸਾਰੇ ਬਾਹਰ ਸੱਦੇ ਆ। ਮੇਰੇ ਕੋਲ ਮੱਕੀ ਦਾ ਚੂਰਾ ਪਿਆ, ਉਹ ਸੱਟਤਾ, ਸਾਰੇ ਆ ਗਏ ਬਾਹਰ। ਬਾਕੀ ਯਾਰ ਇਹ ਆਪਾਂ ਹੁਣ ਅਲੱਗ-ਅਲੱਗ ਵੀ ਕਰਨੇ ਆ ਯਾਰ। Blackaustralorp ਆਪਾਂ ਇੱਕ ਪਾਸੇ ਕਰਨੇ ਆ ਅਤੇ R I R ਇੱਕ ਪਾਸੇ। ਲੱਗਿਆ ਸੀ ਮੈਂ ਇੱਕ ਦਿਨ ਕਰਨ, ਅੱਧੇ ਘੰਟੇ 'ਚ ਮੈਂ ਤਾਂ ਪੰਜ ਕੁ ਬੱਚੇ ਫੜੇ ਗਏ ਆ, ਫਿਰ ਮੈਂ ਹਟ ਗਿਆ। ਇੱਕ ਗਰਮੀ ਵਾਲੀ ਸੀ ਉਹਦੇ, ਅੰਦਰ ਖੜ੍ਹਿਆ ਨਾ ਜਾਵੇ ਉੱਥੇ। ਦੇਖਦੇ ਹਾਂ ਕੀ ਬਣਦਾ ਹੁਣ, ਅੱਡੋ ਅੱਡ ਵੀ ਕਰਨੇ ਪੈਣਗੇ। ਜੇ ਤਾਂ ਹੋ ਗਏ ਯਾਰ ਅੱਡੋ ਅੱਡ ਤਾਂ ਠੀਕ ਆ, ਨਹੀਂ ਫਿਰ ਆਪਾਂ ਇਹਨਾਂ 'ਚੋਂ ਅੱਧਾ ਅੱਧੇ ਕਰਕੇ ਆਪਾਂ ਦੋ ਥਾਈਆਂ 'ਚ ਕਰ ਦਾਂਗੇ ਸ਼ਿਫਟ, ਕਿਉਂਕਿ ਇੱਧਰ ਹੁਣ ਭੀੜੇ ਰਹਿੰਦੇ ਆ। ਊਂ ਤਾਂ ਆਪਾਂ ਅੰਦਰੋਂ ਵਿੱਚੋਂ ਖੋਲ੍ਹਤਾ ਵੀ ਅੱਧੇ ਉੱਧਰ ਫਿਰਦੇ ਰਹਿੰਦੇ ਆ। ਮੇਰੀ ਰਾਏ ਐਂ ਸੀਗੀ ਵੀ ਜੇ ਆਪਾਂ ਦੋਨਾਂ ਨੂੰ ਅਲੱਗ ਅਲੱਗ ਕਰ ਦਿੰਦੇ ਦੋਨਾਂ ਨੂੰ, ਅਤੇ ਫੀਡ ਫੂਡ ਵੀ ਆਪਾਂ ਇਹਨਾਂ ਨੂੰ ਅੱਡੋ ਅੱਡ ਪਾ ਦਿਆ ਕਰਦੇ, ਨਾਲ ਪਤਾ ਲੱਗ ਜਾਇਆ ਕਰਦਾ। ਚਮਕਦੇ ਆ ਧੁੱਪੇ। ਬਾਕੀ ਮਿੱਤਰੋ ਆਪਾਂ ਹੁਣ ਕੋਸ਼ਿਸ਼ ਕਰਿਆ ਕਰਾਂਗੇ ਆਪਾਂ ਵੀ ਇੱਕ ਦੋ ਦਿਨਾਂ ਬਾਅਦ ਵੀਡੀਓ ਪਾਇਆ ਕਰੀਏ। ਇੰਸਟਾਗ੍ਰਾਮ 'ਤੇ ਵੀ ਪਾਉਂਦੇ ਹੁੰਦੇ ਸੀ ਅੱਗੇ, ਉਹ ਵੀ ਉਲਝ ਗਿਆ ਕੰਮ, ਕਿਉਂਕਿ ਯਾਰ ਕੰਮ ਬਾਹਲੇ ਆ, ਬੰਦਾ ਮੈਂ ਇਕੱਲਾ, ਖੇਤ ਬੰਨੇ ਵੀ ਜਾਣਾ ਪੈਂਦਾ, ਇੱਧਰ ਵੀ ਟਾਈਮ ਦੇਣਾ ਪੈਂਦਾ। ਬਸ ਟਾਈਮ ਉਨਾ ਉਨਾ ਹੀ ਹੁੰਦਾ ਵੀ ਬਸ ਇਹਨਾਂ ਨੂੰ ਫੀਡ ਫੂਡ ਪਾ ਦਈਏ, ਪਾਣੀ ਧਰ ਦਈਏ, ਬਦਲ ਦਈਏ, ਮਾੜੀ ਮੋਟੀ ਹੋਰ ਸਾਫ਼ ਸਫਾਈ ਕਰ ਦਈਏ ਅੰਦਰ, ਫਿਰ ਖੇਤ ਜਾਣਾ ਪੈਂਦਾ। ਚੱਕ ਉਹ ਡਰਾ ਤੇ। ਬਾਕੀ ਜਿਹੜੇ ਭਰਾ ਆਪਣੀਆਂ ਵੀਡੀਓ ਵੇਖਦੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਅਤੇ ਚਲੋ ਵੀ ਮਿੱਤਰੋ, ਉੱਡ ਗਏ ਸਾਰੇ। ਡਰਦੇ ਬਾਹਲੇ ਆ ਯਾਰ, ਜੇ ਤਾਂ ਕਾਂ ਕੂੰ ਵੀ ਟੱਪ ਜੇ ਤਾਂ ਵੀ ਡਰ ਜਾਂਦੇ ਆ। ਹਾਂ, ਫੇਰ ਆ ਗਏ।
ਆਪਣੀ ਵੀਡੀਓ ਵੇਖਿਆ ਕਰੋ ਅਤੇ ਸਬਸਕ੍ਰਾਈਬ ਕਰੋ। ਜੇ ਕਿਸੇ ਭਰਾ ਨੂੰ ਕੋਈ ਨੌਲੇਜ ਚਾਹੀਦੀ ਹੈ, ਜਾਣਕਾਰੀ ਚਾਹੀਦੀ, ਜਿੰਨੀ ਕੁ ਆਪਾਂ ਆਪਾਂ ਨੂੰ ਹੈਗੀ ਆ, ਉਨੀ ਆਪਾਂ ਜ਼ਰੂਰ ਸਾਂਝੀ ਕਰਾਂਗੇ। ਬਾਕੀ ਧੰਨਵਾਦ ਵੀਰੇ ਸਾਰਿਆਂ ਦਾ। ਚੰਗਾ ਜੀ, ਸਤਿ ਸ੍ਰੀ ਅਕਾਲ, ਰੱਬ ਰਾਖਾ।